ਪਾਠ ਅਠਾਰਵਾਂ, ਵਿਰੋਧੀ ਸ਼ਬਦ। ਵਿਰੋਧੀ ਸ਼ਬਦ। ਜਿਹੜੇ ਸ਼ਬਦ ਇੱਕ ਦੂਜੇ ਦੇ ਉਲਟ ਜਾਂ ਵਿਰੋਧੀ ਅਰਥ ਰੱਖਦੇ ਹੋਣ, ਉਹ ਵਿਰੋਧੀ ਸ਼ਬਦ ਅਖਵਾਉਂਦੇ ਹਨ। ਵਿਰੋਧੀ ਸ਼ਬਦਾਂ ਨੂੰ ਉਲਟ ਸ਼ਬਦ ਵੀ ਆਖਿਆ ਜਾਂਦਾ ਹੈ। ਹਰੇਕ ਭਾਸ਼ਾ ਵਿੱਚ ਹੀ ਅਨੇਕਾਂ ਵਿਰੋਧੀ ਸ਼ਬਦ ਪਾਏ ਜਾਂਦੇ ਹਨ। ਇਹ ਉਲਟ ਭਾਵੀ ਸਾਡੇ ਸ਼ਬਦ ਭੰਡਾਰ ਵਿੱਚ ਵਾਧਾ ਕਰਦੇ ਹਨ ਅਤੇ ਸਾਨੂੰ ਅਨੇਕਾਂ ਸ਼ਬਦਾਂ ਦੇ ਵਿਰੋਧੀ ਸ਼ਬਦਾਂ ਬਾਰੇ ਗਿਆਨ ਹਾਸਲ ਹੁੰਦਾ ਹੈ। ਪੰਜਾਬੀ ਭਾਸ਼ਾ ਵਿੱਚ ਬਹੁਤ ਸਾਰੇ ਵਿਰੋਧੀ ਸ਼ਬਦ ਹਨ। ਸ਼ਬਦ ਵਿਰੋਧੀ ਸ਼ਬਦ: ਉੱਤੇ ਥੱਲੇ, ਉੱਪਰ ਹੇਠਾਂ, ਓਪਰਾ ਜਾਣੂ, ਉੱਚਾ ਨੀਵਾਂ, ਉੱਦਮੀ ਆਲਸੀ, ਅੰਦਰ ਬਾਹਰ, ਆਪਣਾ ਪਰਾਇਆ, ਅਸਲੀ ਨਕਲੀ, ਅਮੀਰ ਗਰੀਬ, ਆਜ਼ਾਦੀ ਗੁਲਾਮੀ, ਅਗਾੜੀ ਪਿਛਾੜੀ, ਅੰਨ੍ਹਾ ਸੁਜਾਖਾ, ਆਸਤਕ ਨਾਸਤਕ, ਆਦਿ ਅੰਤ, ਅੱਗੇ ਪਿੱਛੇ, ਅੱਧਾ ਪੂਰਾ, ਔਖਾ ਸੌਖਾ, ਔਰਤ ਮਰਦ, ਇੱਧਰ ਉੱਧਰ, ਇਮਾਨਦਾਰ ਬੇਈਮਾਨ, ਸੁਸਤ ਚੁਸਤ, ਸਾਫ਼ ਮੈਲਾ, ਸੁਖੀ ਦੁਖੀ, ਸਹਿ ਅਸਹਿ, ਸਿਆਣਾ ਮੂਰਖ, ਸਵਰਗ ਨਰਕ, ਸਾਧ ਚੋਰ, ਸੱਚ ਝੂਠ, ਸਫਲਤਾ ਅਸਫਲਤਾ, ਸਵੇਰ ਸ਼ਾਮ, ਸਖਤ ਨਰਮ, ਹਨੇਰਾ ਚਾਨਣ, ਹਾਜ਼ਰ ਗੈਰ ਹਾਜ਼ਰ, ਕੱਚਾ ਪੱਕਾ, ਕਹਿ ਅਕਹਿ, ਕੌੜਾ ਮਿੱਠਾ, ਕੁਆਰਾ ਵਿਆਹਿਆ, ਕਮਜ਼ੋਰ ਤਾਕਤ, ਖੁੰਢਾ ਤਿੱਖਾ, ਖਾਲੀ ਭਰਿਆ, ਖੁੱਲ੍ਹਾ ਤੰਗ, ਖਰੀਦਣਾ ਵੇਚਣਾ, ਗੁਣ ਔਗੁਣ, ਗੋਰਾ ਕਾਲਾ, ਗਰਮ ਠੰਡਾ, ਗੰਦਾ ਸਾਫ਼, ਗਰਮੀ ਸਰਦੀ, ਗੁਰੂ ਚੇਲਾ, ਘੱਟ ਵੱਧ, ਚਲਾਕ ਸਾਊ, ਚਾਨਣ ਹਨੇਰਾ, ਚੜ੍ਹਾਈ ਉਤਰਾਈ, ਛੂਤ ਅਛੂਤ, ਜਨਮ ਮਰਨ, ਜਲ ਥਲ, ਡਿੱਗਣਾ ਉੱਠਣਾ, ਤੇਜ਼ ਹੌਲੀ, ਥੋੜ੍ਹਾ ਬਹੁਤਾ, ਦੂਰ ਨੇੜੇ, ਦੋਸ਼ ਗੁਣ, ਦਿਨ ਰਾਤ, ਧਰਤੀ ਆਕਾਸ਼, ਧੁੱਪ ਛਾਂ, ਧਰਮੀ ਅਧਰਮੀ, ਪੁੰਨ ਪਾਪ, ਪੁੱਠਾ ਸਿੱਧਾ, ਪੜ੍ਹਿਆ ਅਨਪੜ੍ਹ, ਫੜਨਾ ਛੱਡਣਾ, ਬਹਾਦਰ ਡਰਪੋਕ, ਭੋਲਾ ਚਲਾਕ, ਮੋਟਾ ਪਤਲਾ, ਮੰਗਤਾ ਦਾਤਾ, ਯੋਗ ਅਯੋਗ, ਲੋਕ ਪਰਲੋਕ, ਲੋਭੀ ਤਿਆਗੀ, ਵਧੀਆ ਘਟੀਆ, ਵਰ ਸਰਾਪ, ਨਕਦ ਉਧਾਰ। ਆਓ ਦੁਹਰਾਈਏ। ਹਰੇਕ ਭਾਸ਼ਾ ਵਿੱਚ ਬਹੁਤ ਸਾਰੇ ਵਿਰੋਧੀ ਸ਼ਬਦ ਹੁੰਦੇ ਹਨ। ਵਿਰੋਧੀ ਸ਼ਬਦ ਇੱਕ ਦੂਜੇ ਦੇ ਉਲਟ ਅਰਥ ਰੱਖਣ ਵਾਲੇ ਸ਼ਬਦਾਂ ਨੂੰ ਆਖਿਆ ਜਾਂਦਾ ਹੈ। ਪੰਜਾਬੀ ਭਾਸ਼ਾ ਵਿੱਚ ਵੀ ਬਹੁਤ ਸਾਰੇ ਵਿਰੋਧੀ ਸ਼ਬਦ ਹਨ। ਵਿਰੋਧੀ ਸ਼ਬਦ ਸਾਡੇ ਸ਼ਬਦ ਗਿਆਨ ਭੰਡਾਰ ਵਿੱਚ ਵਾਧਾ ਕਰਦੇ ਹਨ।